ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਹੋਵੋਗੇ। ਤੇ ਗੱਲ ਅੱਜ ਯਾਰ 15 ਫਰਵਰੀ ਹੈ ਤੇ 2025 ਦਾ ਉਹ ਦਿਨ ਹੈ। ਆਹੀ 15 ਫਰਵਰੀ 2022 ਦਾ ਉਹ ਦਿਨ ਆਇਆ ਜਿਹਦੇ ਵਿੱਚ ਉਹ ਹੀਰਾ ਬਾਈ ਦੀਪ ਸਿੱਧੂ, ਜਿਹੜਾ ਦਿੱਲੀਓਂ ਆਉਂਦਿਆਂ ਤੇ ਐਕਸੀਡੈਂਟ ਦੇ ਵਿੱਚ ਤੇ ਆਪਣਾ ਸਾਰਿਆਂ ਦਾ ਉਹ ਸੱਜਣ ਸਾਥ ਛੱਡ ਗਿਆ। ਪਹਿਲਾ ਐਕਸੀਡੈਂਟ ਦੇਖਿਆ ਦੋਸਤੋ ਕਿ ਲੋਡਡ ਗੱਡੀ 20-25 ਫੁੱਟ ਤੱਕ ਘੜੀਸਦੀ ਗਈ ਹੋਵੇ। ਲੋਡਡ ਟਰੱਕ, ਲੋਡ ਕੀਤੀ ਹੋਈ ਗੱਡੀ ਦਾ, ਕਿਉਂਕਿ ਲੋਡ ਹੁੰਦੀ ਹੈ ਤੇ ਉਹ ਤਾਂ ਬਾਈ ਜੀ 2-4 ਫੁੱਟ, 5 ਫੁੱਟ, 10 ਫੁੱਟ ਜਾ ਸਕਦੀ ਹੈ, 20 ਤੋਂ 25 ਫੁੱਟ ਗਈ। ਪਹਿਲਾ ਐਕਸੀਡੈਂਟ ਵੇਖਿਆ ਕਿ ਗੱਡੀ ਸਾਰੀ ਭੰਨੀ ਗਈ ਤੇ ਨਾਲ ਬੈਠੀ ਜਿਹੜੀ ਰੀਨਾ ਰਾਏ ਸੀ, ਉਹਦੇ ਤੇ ਝਰੀਟ ਤੱਕ ਨਹੀਂ ਆਈ। ਪਹਿਲਾ ਐਕਸੀਡੈਂਟ ਵੇਖਿਆ ਕਿ ਸੜਕ ਧੋਤੀ ਗਈ। ਪਹਿਲਾ ਐਕਸੀਡੈਂਟ ਵੇਖਿਆ ਕਿ ਐਕਸੀਡੈਂਟ ਹੋਣ ਤੋਂ ਪਹਿਲਾਂ ਸੜਕ ਖਾਲੀ ਕਰਾਈ ਗਈ। ਕਿੰਨੀਆਂ ਵੱਡੀਆਂ ਗੱਲਾਂ ਹੋ ਗਈਆਂ, ਪਰ ਇਹ ਸਭ ਕੁਝ ਉਹ ਦੀਪ ਸਿੱਧੂ ਦੇ ਨਾਲ ਹੀ ਵਾਪਰਿਆ। ਕਿਉਂ ਵਾਪਰਿਆ? ਸਿਆਣੇ ਬੰਦੇ ਕਹਿੰਦੇ ਐ ਕਿ ਉਹਨੇ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਕੰਪੇਨ ਦੇ ਵਿੱਚ ਇੱਕ ਪਾਰਟੀ ਦਾ ਚੋਣ ਨਿਸ਼ਾਨ ਤੇ ਕਿਰਪਾਨ, ਦੋਨੇ ਚੀਜ਼ਾਂ ਐਂ ਚੱਕ ਕੇ ਦਿਖਾਈਆਂ ਕਿ ਚੋਣ ਤੁਸੀਂ ਕਰ ਲਓ, ਤੁਹਾਨੂੰ ਕੀ ਚਾਹੀਦਾ। ਇਹ ਵੀ ਕਾਰਨ ਹੋ ਸਕਦਾ, ਹੋ ਸਕਦਾ ਨਾ ਵੀ ਹੋਵੇ ਇਹ, ਕਿਉਂਕਿ ਹੋਰ ਤਾਂ ਯਾਰ ਨਾ ਤਾਂ ਉਹਦੀ ਕਿਸੇ ਨਾਲ ਦੁਸ਼ਮਣੀ ਸੀ, ਨਾ ਕਿਸੇ ਨਾਲ ਲਾਗ ਡਾਟ ਸੀ, ਨਾ ਕੋਈ ਇਹ ਸੀ ਵੀ ਉਹ ਬੰਦਾ ਵੱਡੇ ਅਹੁਦੇ ਤੇ ਪਹੁੰਚਦਾ ਹੋਵੇ, ਇਲੈਕਸ਼ਨ ਲੜ ਰਿਹਾ ਹੋਵੇ, ਕਿਸੇ ਧਿਰ ਨੂੰ ਉਹਦੇ ਤੋਂ ਡਰ ਹੋਵੇ ਨੁਕਸਾਨ ਦਾ, ਖਤਰੇ ਦਾ। ਇਹ ਤਾਂ ਗੱਲਾਂ ਹੈ ਨਹੀਂ ਸੀ। ਇੱਕੋ ਬੰਦਾ ਹੈ ਮਿੱਤਰੋ ਜਿਹਨੂੰ ਗਦਾਰ ਤੱਕ ਦਾ ਟੈਗ ਦਿੱਤਾ ਗਿਆ 26 ਜਨਵਰੀ ਤੋਂ ਬਾਅਦ। ਇੱਕੋ ਹੀ ਬੰਦਾ ਜਿਹਨੂੰ 25 ਜਨਵਰੀ ਨੂੰ ਇਹ ਕਿਹਾ ਗਿਆ ਕਿ ਇਹਨੇ ਆ ਕੇ ਸਟੇਜ ਤੇ ਕਬਜ਼ਾ ਕਰ ਲਿਆ। ਇੱਕੋ ਹੀ ਬੰਦਾ ਸੀ ਦੀਪ ਸਿੱਧੂ ਜਿਹਨੂੰ ਇਹ ਕਿਹਾ ਗਿਆ ਕਿ ਉਹ ਭੜਕਾ ਕੇ ਬੰਦਿਆਂ ਨੂੰ ਲਾਲ ਕਿਲੇ ਤੇ ਲੈ ਗਿਆ। ਜਦੋਂ ਰਜਿੰਦਰਦੀਪ ਸਿੰਘ ਵਾਲਾ ਤੇ ਹੋਰ ਨਿਰੇ ਹੀ ਕਿਸਾਨ ਆਗੂ ਜਿਹੜੇ ਕਦੇ ਜ਼ਿਲ੍ਹਾ ਨਹੀਂ ਟੱਪੇ ਸੀ, ਉਹਨਾਂ ਨੂੰ ਨੌਜਵਾਨੀ ਬੈਰੀਗੇਟ ਪੱਟ ਕੇ, ਤੋੜ ਕੇ। ਤੇ ਇੱਕ ਤੁਸੀਂ ਵੀਡੀਓ ਵੇਖੀ ਹੋਣੀ ਹੈ ਜਦੋਂ ਬਾਈ ਦੀਪ ਸਿੱਧੂ ਹੋਰੀ 26 ਨਵੰਬਰ ਨੂੰ ਦਿੱਲੀ ਜਾਣ ਦਾ ਐਲਾਨ ਹੋਇਆ ਤੇ ਕੱਚੇ ਰਾਹਾਂ ਵਿੱਚ ਦੀ ਗਏ ਹੈ, ਤੇ ਬਾਈ ਦੀ ਆਪਦੀ ਗੱਡੀ ਤਾਂ ਪਿੱਛੇ ਪੁੱਛੇ ਰਹੇਗੀ ਤੇ ਕਿਸੇ ਦੀ ਹੋਰ ਕਾਰ ਤੇ ਚੜ੍ਹ ਕੇ ਜਾ ਵੜਿਆ। ਇੱਕ ਹੋਰ ਵੀਡੀਓ ਤੁਸੀਂ ਵੇਖੀ ਹੋਣੀ ਹੈ ਕਿ ਉਹ ਤੱਥਾਂ ਨਾਲ ਜਿਹੜੀ ਉੱਥੇ ਫੋਰਸ ਖੜ੍ਹੀ ਹੈ ਰਸਤੇ 'ਚ, ਉਹਨਾਂ ਨੂੰ ਰੋਕਦੀ ਹੈ ਕਿ ਤੁਸੀਂ ਵਾਪਸ ਚਲੇ ਜਾਓ, ਅੱਗੇ ਨਹੀਂ ਜਾਣਾ। ਜਦੋਂ ਪੰਜਾਬ ਤੋਂ ਦਿੱਲੀ ਗਏ ਆ, ਉਦੋਂ ਦੀ ਗੱਲ ਕਰ ਰਿਹਾ ਮੈਂ। ਉਹਨੇ ਤੱਥ ਰੱਖੇ ਹੈਂ। ਉਹ ਸਾਰੀ ਵੀਡੀਓ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ, ਨਹੀਂ ਤਾਂ ਸੁਣ ਲਿਓ ਜਾ ਕੇ। ਤਾਂ ਮਿੱਤਰੋ, ਇੱਕੋ ਹੀ ਬੰਦਾ ਹੈ, ਨਹੀਂ ਤਾਂ ਲੋਕ ਪੋਲਿਟਿਕਸ 'ਚ, ਲੋਕ ਸੰਘਰਸ਼ਾਂ ਦੇ ਵਿੱਚ ਆ ਕੇ ਪੈਟਰੋਲ ਪੰਪ ਲਾ ਲੈਂਦੇ ਹੈ, ਸ਼ੈਲਰ ਲਾ ਲੈਂਦੇ ਹੈ, ਗੈਸ ਏਜੰਸੀਆਂ ਲਾ ਲੈਂਦੇ ਹੈ, ਕਾਲਜ ਸਕੂਲ ਖੋਲ੍ਹ ਲੈਂਦੇ ਹੈ, ਤਿੰਨ ਤਿੰਨ ਪੀੜ੍ਹੀਆਂ ਦਾ ਪੈਸਾ ਬਣਾ ਲੈਂਦੇ ਹੈ। ਪਰ ਇੱਕ ਬੰਦਾ ਜਿਹੜਾ ਟੌਪ ਦਾ ਵਕੀਲ ਸੀ, ਜਿਹੜਾ 2 ਕਰੋੜ ਦੀ ਗੱਡੀ ਤੇ ਸਫ਼ਰ ਕਰਦਾ ਸੀ, ਆਪਦੀ ਗੱਡੀ ਸੀ ਕੋਲੇ ਪੌਸ਼, ਜਿਹੜਾ ਫੋਰਨ ਦੇ ਬ੍ਰਾਂਡ ਪਾਉਂਦਾ ਸੀ, ਪੈਂਟ, ਸ਼ਰਟ, ਬੂਟ, ਤੇ ਐਸੇ ਕੇਸ ਉਹ ਸੋਲਵ ਕਰਦਾ ਸੀ ਕਿ ਫੋਰਨ ਜਦੋਂ ਜਾਂਦਾ ਤਾਂ ਉੱਥੋਂ ਦੀ ਸਿਕਿਉਰਿਟੀ ਵੀ ਉਹਦੇ ਨਾਲ ਕਹਿੰਦੀ ਸੀ, ਅਸੀਂ ਫੋਟੋ ਕਰਾਉਣੀ ਹੈ। ਇੱਕ ਬੰਦਾ ਅਰਸ਼ ਤੇ ਹੈ, ਟੌਪ ਤੇ ਹੈ, ਪਰ ਉਹੀ ਬੰਦਾ ਯਾਰ ਇੱਕ ਚਿੱਟੇ ਕਮੀਜ਼ ਪਜਾਮੇ 'ਚ ਆ ਕੇ ਤੇ ਦਰੀ ਤੇ ਪੈ ਜੇ ਯਾਰ। ਜਿਹੜੇ ਬੰਦੇ ਨੇ ਕਦੇ ਕਮਰੇ 'ਚ ਮੱਖੀ ਨਹੀਂ ਵੜਨ ਦਿੱਤੀ, ਉਹ ਮੱਖੀਆਂ ਦੇ ਵਿੱਚ ਪਿਆ ਹੋਵੇ ਕਿਸੇ, ਜਿੱਥੇ ਸੰਘਰਸ਼ ਕਰਦੇ ਸੀ, ਬਾਰਡਰ ਤੇ ਲੈ ਲਓ, ਸ਼ੰਭੂ ਬਾਰਡਰ ਤੇ ਕਿੰਨਾ ਚਿਰ ਮੋਰਚਾ ਲੱਗਿਆ ਰਿਹਾ। ਪਰ ਜਿਹੜੇ ਲੋਕ ਇੱਥੇ ਜਿਨ੍ਹਾਂ ਦਾ ਕਬਜ਼ਾ ਸੀ, ਜਿਹੜੇ ਲੋਕ ਸਫਲ ਸੀ, ਕਿਉਂਕਿ ਉਹ ਜਜ਼ਬਾਤਾਂ ਦੇ ਵਹਿਣ ਦੇ ਵਿੱਚ ਵਹਿੰਦਾ ਰਿਹਾ ਦੀਪ ਸਿੱਧੂ, ਜਜ਼ਬਾਤੀ ਆਦਮੀ ਸੀ। ਇੱਕ ਉਹ ਇਹ ਸਮਝਦਾ ਸੀ ਕਿ ਜੇ ਮੇਰਾ ਦਿਲ ਸਾਫ਼ ਹੈ, ਮੈਂ ਅਰਸ਼ ਤੇ ਸੀ, ਟੌਪ ਕਲਾਸ ਦਾ ਆਦਮੀ ਸੀ, ਜੇ ਯਾਰ ਮੈਂ ਸੰਘਰਸ਼ ਵਾਸਤੇ ਛੱਡ ਕੇ ਆ ਗਿਆ ਸਾਰਾ ਕੁਝ ਦਾਅ ਤੇ ਲਾ ਕੇ, ਤਾਂ ਲੋਕ ਵੀ ਮੇਰੇ ਵਰਗੇ ਹੈ। ਲੋਕ ਸੀਗੇ ਜਿਹੜੇ ਆਮ ਲੋਕ ਪਿੱਛੇ ਲੱਗੇ ਸੀ, ਪਰ ਜਿਹੜੇ ਆਗੂ ਸੀ ਉਹਨਾਂ ਦਾ ਕੰਮ ਸੀ ਦੂਜੇ ਨੂੰ ਨਿੰਦ ਕੇ ਪੈਸਾ ਬਣਾਉਣਾ। ਤੇ ਬਣਾਇਆ ਵੀ ਅਗਲੇ ਨੇ ਬਈ, ਕਿਸੇ ਨੂੰ 40 ਲੱਖ ਵੰਡਿਆ ਆ ਗਿਆ, ਕਿਸੇ ਨੂੰ 60 ਲੱਖ ਆ ਗਿਆ, ਕੋਈ 20 ਲੱਖ ਲੈ ਗਿਆ, ਕਿਸੇ ਨੇ ਸਪੀਕਰ ਵੇਚ ਕੇ ਪੈਸੇ ਰੱਖ ਲਏ, ਕਿਸੇ ਨੇ ਸਟੇਜ ਵੇਚਤੀ, ਉਹ ਕੋਈ 30 ਲੱਖ ਦੀ ਕੁੰਡੀ ਲਾ ਗਿਆ। ਜਿਹੜਾ ਪੈਸਾ ਜਿਹਦੇ ਕੋਲੇ ਸੀਗਾ, ਜਦੋਂ ਵਾਈਂਡ ਅਪ ਹੋਇਆ ਸੰਘਰਸ਼, ਤੇ ਉਹ ਉਵੇਂ ਹੀ ਰਹਿ ਗਿਆ ਬਾਈ। ਤੇ ਹੁਣ ਤੁਹਾਨੂੰ ਪਤਾ ਹੈ ਕਿੰਨਾ ਚਿਰ ਹੋ ਗਿਆ, ਕਿੰਨਾ ਹੀ ਵਿਆਜ ਬਣ ਗਿਆ। ਪਰ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਦੀਪ ਸਿੱਧੂ ਦਾ ਆਹ ਵਿਆਜ ਬਣਿਆ। ਅੱਜ ਨਿਰੇ ਲੋਕ ਪੋਸਟਾਂ ਪਾ ਰਹੇ ਹੈ, ਦੀਪ ਦੀਆਂ ਵੀਡੀਓ ਪਾ ਰਹੇ ਹੈ, ਉਹਨੂੰ ਯਾਦ ਕਰ ਰਹੇ ਹੈ ਕਿ ਸੱਚਾ ਤੇ ਸੁੱਚਾ ਇਮਾਨਦਾਰ ਆਦਮੀ ਸੀ, ਜਿਹੜਾ ਟੌਪ ਤੋਂ ਆ ਗਿਆ ਥੱਲੇ। ਤੇ ਜਿਹੜੇ ਉਹਦੇ ਭਰਾ ਬਣੇ ਫਿਰਦੇ ਆ ਨਾ ਬਾਈ ਜੀ, ਕਿਸੇ ਬੰਦੇ ਨੇ ਉਹਨੂੰ ਰਹਿਣ ਵਾਸਤੇ ਮਕਾਨ ਨਹੀਂ ਦਵਾ ਸਕੇ ਕਿਰਾਏ ਤੇ।
ਚੰਡੀਗੜ੍ਹ 'ਚ ਪਹਿਲਾਂ ਲੋਕ ਯੈਸ ਕਰ ਦਿੰਦੇ ਸੀ, ਹਾਂਜੀ ਕੱਲ੍ਹ ਨੂੰ ਰਹਿ ਪਿਓ ਕਿਰਾਏ ਤੇ ਮਕਾਨ, ਜਦੋਂ ਜੇਲ੍ਹ ਤੋਂ ਬਾਹਰ ਆਇਆ। ਪਰ ਜਦੋਂ ਪਤਾ ਲੱਗਦਾ ਸੀ ਕਿ ਦੀਪ ਸਿੱਧੂ ਨੇ ਰਹਿਣਾ, ਕੋਈ ਨਾ ਕੋਈ ਗੱਲ ਪਹੁੰਚਾ ਦਿੰਦਾ ਸੀ, ਤਾਂ ਉਦੋਂ ਲੋਕ ਉਹਨੂੰ ਮਨ੍ਹਾ ਕਰ ਦਿੰਦੇ ਸੀ। ਇੱਕ ਬੰਦੇ ਦੇ ਕੋਲ ਯਾਰ ਕੱਪੜੇ ਵੀ ਪਾਉਣ ਨੂੰ ਹੈ ਨਹੀਂ, ਲਾਸਟ ਤੇ ਆਪਾਂ ਵੇਖਿਆ, ਨਵੇਂ ਲੈਣ ਵਾਸਤੇ ਪੈਸੇ ਹੈ ਨਹੀਂ, ਆਰਥਿਕ ਸੰਕਟ ਇੰਨਾ ਆ ਗਿਆ ਕਿਉਂਕਿ ਸਾਰਾ ਕੁਝ ਡਾਵਾਂਡੋਲ ਹੋ ਗਿਆ। ਤਾਂ ਫਿਰ ਬੜੇ ਵੱਡੇ ਦਿਮਾਗ ਨਾਲ ਰੀਨਾ ਰਾਏ ਨੂੰ ਲਿਆਂਦਾ ਗਿਆ, ਲਿਆ ਕੇ ਆਪਦਾ ਕੰਮ ਕਰਵਾ ਕੇ ਤੇ ਉਹਨੂੰ ਵਾਪਸ ਉਵੇਂ ਹੀ ਚੜ੍ਹਾ ਦਿੱਤਾ ਗਿਆ ਕਿ ਤੁਹਾਡੀ ਟਿਕਟ ਹੋਈ ਪਈ ਹੈ, ਤੁਸੀਂ ਜਾ ਸਕਦੇ ਹੋ। ਤਾਂ ਮਿੱਤਰੋ, 84 'ਚ ਬੰਦਾ ਜੰਮਿਆ ਤੇ 2022 'ਚ ਆ ਕੇ 15 ਫਰਵਰੀ ਦੀ ਉਹ ਮਨਹੂਸ ਸ਼ਾਮ ਜਦੋਂ ਉਹਦਾ ਐਕਸੀਡੈਂਟ ਹੋ ਗਿਆ, ਵਨ ਵੇ ਤੇ ਕਦੇ ਵੇਖਿਆ ਐਕਸੀਡੈਂਟ ਹੋਇਆ ਯਾਰ? ਤਾਂ ਇੱਕ ਬੁਝਾਰਤ ਬਣ ਗਈ। ਹੁਣ ਜਿਹੜੇ ਬੰਦੇ ਜਾਂਚ ਕਰਾਉਣ ਵਾਲੇ ਸੀ, ਜਿਹੜੇ ਬੰਦੇ ਗੱਲ ਚੱਕਣ ਵਾਲੇ ਸੀ, ਉਹ ਸਾਰੇ ਹੀ ਚੁੱਪ ਚਾਪ ਕਰ ਗਏ ਬਈ। ਤਾਂ ਉਹ ਬੰਦਾ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕਾਂ ਦੀ ਨਜ਼ਰ 'ਚ ਤਾਂ ਭੰਗ ਦੇ ਭਾਣੇ ਗਿਆ, ਪਰ ਜਿਹੜੇ ਆਮ ਲੋਕ ਹੈ, ਆਪਣੇ ਵਰਗੇ, ਤੁਹਾਡੇ ਵਰਗੇ, ਉਹ ਬਾਈ ਦੀਪ ਸਿੱਧੂ ਨੂੰ ਯਾਦ ਕਰ ਰਹੇ ਹੈ। ਸ਼ੇਅਰ ਕਰਿਓ ਮੇਰੇ ਭਰਾ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।